ਨਮਸਕਾਰ, ਸਤਿ ਸ਼੍ਰੀ ਅਕਾਲ। Welcome to Samana Today News. Nagar council ਵੱਲੋਂ ਵੱਖ-ਵੱਖ ਜਗ੍ਹਾ ਤੇ ਪਏ ਕੂੜੇ ਦੇ ਡੰਪ ਨੂੰ ਖਾਲੀ ਕਰਵਾਏ ਗਏ। ਨਗਰ ਕੌਂਸਲ ਦੀ ਦੋ ਹਜ਼ਾਰ ਚੌਵੀ ਦੀ ਹਰੀ ਭਰੀ ਮੁਹਿੰਮ ਤਹਿਤ ਦੋਨੋਂ ਸੈਨੇਟਰੀ ਇੰਸਪੈਕਟਰ ਦੀ ਅਗਵਾਈ ਵਿੱਚ ਵੱਖ-ਵੱਖ ਜਗ੍ਹਾ ਤੇ ਪਏ ਕੂੜੇ ਦੇ ਡੰਪ ਚੁਕਵਾਏ ਗਏ। ਸਰਕਾਰੀ elementary school Imamgarh, fire brigade ਦਫ਼ਤਰ ਦੇ ਸਾਹਮਣੇ ਅਤੇ ਉੱਨੀ ਨੰਬਰ ਵਾਰਡ ਵਿੱਚ ਪਏ ਕੂੜੇ ਦੇ ਡੰਪ ਚੁਕਵਾਏ ਗਏ ਅਤੇ ਸਫਾਈ ਕਰਮਚਾਰੀਆਂ ਦੀਆਂ ਰੇਹੜੀਆਂ ਰਖਵਾਈਆਂ ਗਈਆਂ। ਲੋਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਸਾਡੀ ਕਮੇਟੀ ਵੱਲੋਂ ਫੋਰ ਵੀਲਰ ਲਗਾਏ ਗਏ ਹਨ, ਉਹਨਾਂ ਵਿੱਚ ਹੀ ਕੂੜਾ ਪਾਇਆ ਜਾਵੇ। ਫੋਰ ਵੀਲਰ ਸਵੇਰੇ ਸ਼ਾਮ ਤੁਹਾਡੇ ਮੁਹੱਲੇ ਵਿੱਚ ਆਉਣਗੇ, ਉਸ ਵਿੱਚ ਕੂੜਾ ਪਾਇਆ ਜਾਵੇ। ਕਾਰਜ ਸਾਧਕ ਅਫਸਰ ਬਰਜਿੰਦਰ ਸਿੰਘ ਨੇ ਕਿਹਾ, ਲੋਕਾਂ ਨੂੰ ਅਪੀਲ ਕੀਤੀ ਕਿ ਸਾਡਾ ਸਹਿਯੋਗ ਕਰਨ ਤਾਂ ਕਿ ਸਮਾਣੇ ਨੂੰ ਸਾਫ਼ ਸੁਥਰਾ ਰੱਖਿਆ ਜਾਵੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਸਾਡੇ ਇਸ ਟਾਈਮ ਸਵੱਛਤਾ ਹੀ ਸੇਵਾ ਦੋ ਹਜ਼ਾਰ ਚੌਵੀ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ, ਸ਼ੁਰੂ ਕੀਤੀ ਅਸੀਂ ਸਾਰੇ ਸ਼ਹਿਰ ਦੇ ਵਿੱਚ। ਸਾਡੇ ਦੋਨੋਂ ਸੈਨੇਟਰੀ ਇੰਸਪੈਕਟਰ ਮੈਂ ਫੀਲਡ 'ਚ ਲਗਾਏ ਹੋਏ ਨੇ, ਸਾਰੇ ਸਫਾਈ ਸੇਵਕ ਵੀ ਲਗਾਏ ਹੋਏ ਆ। ਇਸ 'ਚ ਜੋ ਵੀ ਲੋਕ ਆਪਣੇ ਘਰ ਦੇ ਕੋਲ ਕਿਤੇ ਨੋਨ ਸੈਗਰੀਗੇਟਡ ਕੂੜਾ ਗੇਰ ਦਿੰਦੇ ਸੀਗੇ, ਉਹ ਸਾਨੂੰ ਦੋ ਤਿੰਨ ਲੋਕੇਸ਼ਨਾਂ ਸਾਡੀਆਂ ਸੀਗੀਆਂ ਸ਼ਹਿਰ 'ਚ, ਉੱਥੋਂ ਅਸੀਂ ਕੂੜਾ ਸਾਫ਼ ਕਰਾਇਆ। ਇੱਕ ਸਾਡਾ ਕੋਈ ਪੁਆਇੰਟ ਸੀਗਾ ਗੌਰਮੈਂਟ ਐਲੀਮੈਂਟਰੀ ਸਕੂਲ ਇਮਾਮਗੜ੍ਹ ਕੋਲ, ਉੱਥੇ ਵੀ ਬਹੁਤ ਕੂੜਾ ਗਿਰਦਾ ਸੀਗਾ। ਅਸੀਂ ਕਾਫੀ ਲੋਕਾਂ ਨੂੰ ਵਾਰ-ਵਾਰ ਕਿਹਾ, ਪਰ ਉਹ ਮੈਨੇਜ ਨਹੀਂ ਹੋ ਰਿਹਾ ਸੀਗਾ। ਉਹਨੂੰ ਅਸੀਂ ਬੜੀ ਕੋਲੈਬੋਰੇਟਡ ਐਫਰਟ ਕਰਕੇ ਉਹਨੂੰ ਅਸੀਂ ਖਤਮ ਕਰਾਤਾ ਬਿਲਕੁਲ ਪੁਆਇੰਟ ਨੂੰ। ਮੈਡਮ ਵੱਲੋਂ ਵੀ ਸਾਡਾ ਧੰਨਵਾਦ ਕੀਤਾ। ਅਸੀਂ ਕਿਹਾ ਲੋਕਾਂ ਨੂੰ ਵੀ ਉੱਥੇ ਦੁਬਾਰਾ ਉੱਥੇ ਕੂੜਾ ਨਾ ਗਿਰਨ ਦਿਓ। ਉਹ ਘਰ ਘਰ ਜਾ ਕੇ ਅਸੀਂ ਰੇਹੜੀ ਵਾਲੇ ਸਾਡੇ ਜਿਹੜੇ ਫੋਰ ਵੀਲਰ ਆ, ਉਹਨਾਂ ਦਾ ਨੰਬਰ ਦਿੱਤਾ, ਐਕਸਚੇਂਜ ਕੀਤਾ, ਤੁਸੀਂ ਇਸ ਨੂੰ ਬੁਲਾ ਕੇ ਇਸ 'ਚ ਹੀ ਪਾਉਣਾ। ਜੋ ਕਿ ਇਨਫੋਰਮਲ ਜਿਹੜੀ ਰੇਹੜੀਆਂ ਚਲਾਉਂਦੀ ਸੀਗੀਆਂ ਲੇਡੀਜ਼, ਉਹਨਾਂ ਤੋਂ ਅਸੀਂ ਲੇਡੀ ਵਾਪਸ ਲੈ ਲਈ ਰੇਹੜੀ, ਵੀ ਇਹ ਨਹੀਂ ਤੁਸੀਂ ਚਲਾਓਗੇ, ਸਾਡਾ ਜਿਹੜਾ ਸਰਕਾਰੀ ਫੋਰ ਵੀਲਰ ਆਉਂਦਾ ਜਾਂ ਰੇਹੜੀ ਆਉਂਦੀ, ਉਸ 'ਚ ਪਾਓ। ਫਿਰ ਅਸੀਂ ਸਾਡਾ ਫਾਇਰ ਬ੍ਰਿਗੇਡ ਦੇ ਆਪੋਜੀਟ ਵੀ ਇੱਦਾਂ ਹੀ ਕੁਛ ਲੋਕ ਨੇੜੇ ਘਰ ਦੇ ਕੂੜਾ ਗੇਰ ਦਿੰਦੇ ਸੀ, ਉਹ ਵੀ ਅਸੀਂ ਪੂਰੀ ਮੁਹਿੰਮ ਚਲਾ ਕੇ ਸਾਰਾ ਸਾਫ਼ ਕਰਾਇਆ। ਲੋਕਾਂ ਨੂੰ ਕਿਹਾ ਤੁਸੀਂ ਸਾਡੇ ਜਿਹੜੇ ਫੋਰਮਲ ਸਾਡੇ ਜਿਹੜੇ ਆਫੀਸ਼ੀਅਲ ਦੀ ਰੇਹੜੀ ਹੈ ਜਾਂ ਫੋਰ ਵੀਲਰ ਹੈ, ਉਹ 'ਚ ਹੀ ਪਾਉਣਾ, ਬੰਦ ਕੀਤਾ। ਇਸ ਤੋਂ ਇਲਾਵਾ ਅਸੀਂ ਇੱਕ ਉੱਨੀ ਨੰਬਰ ਵਾਰਡ ਦੇ ਵਿੱਚ ਵੀ ਬਮਨਾ ਪੱਤੀ 'ਚ ਵੀ ਕੋਈ ਸਾਡੇ ਇੱਕ ਪਲਾਟ ਸੀ, ਉਹ ਵੀ ਖਾਲੀ ਕੀਤਾ। ਸਾਡੀ ਇੱਕ ਸ਼ਡਿਊਲ ਬਣਿਆ ਹੋਇਆ, ਮੈਂ ਤੁਹਾਨੂੰ ਸ਼ੇਅਰ ਕਰੂੰਗਾ ਰਿਟਨ 'ਚ। ਉਹ ਸਾਡੀ ਡੇਲੀ ਦੀ ਐਕਟੀਵਿਟੀ ਹੈ। ਅਸੀਂ ਸਾਰੇ ਸ਼ਹਿਰ ਦੇ ਵਿੱਚ ਇੱਦਾਂ ਦੇ ਪੁਆਇੰਟ ਸਾਫ਼ ਕਰਾਂਗੇ ਅਤੇ ਲੋਕਾਂ ਤੋਂ ਸਹਿਯੋਗ ਮੰਗਾਂਗੇ ਵੀ ਜੋ ਵੀ ਤੁਹਾਡੀ ਰੇਹੜੀ ਆਉਂਦੀ ਹੈ ਜਾਂ ਫੋਰ ਵੀਲਰ ਆਉਂਦਾ, ਉਸ ਦੇ ਵਿੱਚ ਹੀ ਤੁਸੀਂ ਕੂੜਾ ਪਾਓ, ਨੇੜੇ ਬਾਹਰ ਕਿਤੇ ਨਾ ਗੇਰੋ। ਸ਼ਾਮ ਨੂੰ ਵੀ ਸਾਡੇ ਫੋਰ ਵੀਲਰ ਚੱਲਦੇ ਨੇ, ਜਿੱਥੇ ਫੂਡ ਦੀਆਂ ਰੇਹੜੀਆਂ ਲੱਗਦੀਆਂ ਨੇ ਸੇਫ ਫੂਡ ਦੀਆਂ, ਉਹਨਾਂ ਤੋਂ ਵੀ ਅਸੀਂ ਕਲੈਕਟ ਕਰਦੇ ਹਾਂ। ਅਤੇ ਮੇਰੀ ਬੇਨਤੀ ਵੀ ਇਹੀ ਹੈ ਕਿ ਸਾਨੂੰ ਪੂਰਾ ਸਹਿਯੋਗ ਦਿਓ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ, ਅਤੇ ਅਸੀਂ ਤੁਹਾਡੇ ਲਈ ਹਰ ਵਕਤ ਤੁਹਾਡੀ ਸੇਵਾ 'ਚ ਹਾਜ਼ਰ ਹਾਂ।